ਹਾਂਜੀ ਡਾਕਟਰ ਸਾਹਿਬ, ਨਾਲ ਆ ਜਾਓ।
ਆ ਜਾਓ ਡਾਕਟਰ ਸਾਹਿਬ।
ਫੋਟੋ ਕਰ ਲਈ ਥੋੜੀ ਬੈਸ।
ਭਾਜੀ, ਪਿੱਛੇ ਲਾਇਓ ਫੋਨ ਥੋੜਾ ਜਿਹਾ।
ਓਕੇ। ਡਾਕਟਰ ਸਾਹਿਬ, ਥੋੜਾ ਫੇਸ। ਹਾਂਜੀ।
ਓਕੇ। ਓਕੇ, ਠੀਕ ਹੈ ਜੀ।
ਮੈਂਬਰ ਆਫ the team ਹੈ ਨਾ ਸਾਰੇ।
ਦੇਖਿਓ ਜੀ।
ਹਾਂਜੀ।
ਠੀਕ ਹੈ ਜੀ। ਹਾਂਜੀ। ਡਾਕਟਰ ਸਾਹਿਬ, ਦੇਖਿਓ। ਓਕੇ। ਓਕੇ ਜੀ। ਠੀਕ ਹੈ ਜੀ।
ਇਲਾਕੇ ਵਾਸਤੇ ਬੜੀ ਵਧੀਆ ਗੱਲ ਆ ਕਿ ਡਾਕਟਰ ਰੁਪਿੰਦਰ ਜਿਹੜੇ ਆਪਣਾ ਇੱਥੇ ਸਾਈਕੈਟ੍ਰਿਸਟ ਸੈਂਟਰ ਚਲਾ ਰਹੇ ਨੇ, ਉਹਨਾਂ ਨੇ ਅੱਜ ਵਰਲਡ ਦਾ ਅਬਿਊਜ਼ ਡਰੱਗ ਦੇ ਦਿਨ ਦੇ ਉੱਪਰ ਉਹਨੂੰ ਸਮਰਪਿਤ ਇੱਕ ਫ੍ਰੀ ਕੈਂਪ ਲਾਇਆ। ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੇਸ਼ੈਂਟ ਜਿਹੜੇ ਨੇ, ਉਹਨਾਂ ਨੂੰ free counselling, free medicine, free treatment ਜਿਹੜੀ ਆ ਉਹ ਦੇ ਰਹੇ ਨੇ। ਸੋ ਮੈਂ ਸਮਝਦਾ ਵੀ ਇਹ ਦਿਨ ਨੂੰ ਹਾਈਲਾਈਟ ਕਰਨ ਵਾਸਤੇ ਔਰ ਲੋਕਾਂ ਦੇ ਵਿੱਚ ਇੱਕ ਜਾਗਰੂਕਤਾ ਫੈਲਾਉਣ ਲਈ ਇਹ ਕੈਂਪ ਜਿਹੜਾ ਉਹ ਬਹੁਤ ਸਹਾਈ ਹੋਊਗਾ। ਔਰ ਖਾਸ ਕਰ ਸਾਡੇ ਇਲਾਕੇ ਦੇ ਡਾਕਟਰ ਬੱਬਰ ਦਾ ਪਰਿਵਾਰ ਮੈਡੀਸਨ ਫੀਲਡ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਵੱਲ ਸਮਰਪਿਤ ਆ। ਔਰ ਮੇਰਾ ਤੇ ਹਮੇਸ਼ਾ ਹੀ ਇਹ ਵਿਸ਼ਵਾਸ ਹੈ ਕਿ ਬੱਬਰ ਪਰਿਵਾਰ ਜਿੱਥੇ ਉਹਨਾਂ ਨੇ ਪ੍ਰਾਈਵੇਟ ਔਰ ਕਮਰਸ਼ੀਅਲ ਇੰਸਟੀਟਿਊਸ਼ਨ ਚਲਾਈਆਂ ਨੇ, ਉੱਥੇ ਕਿਤੇ ਨਾ ਕਿਤੇ ਉਹਨਾਂ ਦੀ ਵਰਕਿੰਗ ਦੇ ਵਿੱਚ, ਉਹਨਾਂ ਦੀ ਸੋਚ ਦੇ ਵਿੱਚ, ਉਹਨਾਂ ਦੇ ਐਕਸ਼ਨ ਦੇ ਵਿੱਚ ਲੋਕਾਂ ਦੀ ਸੇਵਾ ਵੱਲ ਵੀ ਇੱਕ ਰੁਝਾਨ ਹੈਗਾ। ਸੋ ਉਹ ਰੁਝਾਨ ਜਿਸ ਵਕਤ ਆਊਗਾ ਤੇ ਉਹਦੇ ਨਾਲ ਇਲਾਕੇ ਨੂੰ ਫਾਇਦਾ ਹੋਊਗਾ। ਅੱਜ ਡਾਕਟਰ ਰੁਪਿੰਦਰ ਇੱਕ ਆਪ ਆਪਣੇ ਆਪ ਦੇ ਵਿੱਚ ਬੜੀ ਸੈਲੀਬ੍ਰੇਟਡ ਸਾਈਕੈਟ੍ਰਿਸਟ ਆ। ਲੰਬਾ ਸਮਾਂ ਇਹਨਾਂ ਨੇ ਸਿਵਲ ਹਸਪੀਟਲ ਦੇ ਵਿੱਚ ਵੀ ਆਪਣੀਆਂ ਸੇਵਾਵਾਂ ਦਿੱਤੀਆਂ ਨੇ। ਸੋ ਅੱਜ ਇਹ ਬਹੁਤ ਵਧੀਆ ਲੱਗਾ ਇੱਥੇ ਆ ਕੇ, ਵੱਡੀ ਗਿਣਤੀ ਦੇ ਵਿੱਚ ਪੇਸ਼ੈਂਟਸ ਆਏ ਨੇ, ਫ੍ਰੀ ਮੈਡੀਸਨ ਉਹਨਾਂ ਨੂੰ ਮਿਲ ਰਹੀ ਆ। ਔਰ ਉਸ ਤੋਂ ਵੱਡੀ ਗੱਲ ਇਹ ਆ ਕਿ ਨਿਰੀ ਦਵਾਈ ਦੇਣ ਨਾਲ ਹੀ ਗੱਲ ਨਹੀਂ ਬਣਨੀ, ਉਹਨਾਂ ਦੀ ਕਾਉਂਸਲਿੰਗ ਵੀ ਕੀਤੀ ਜਾ ਰਹੀ ਹੈ। ਔਰ ਖਾਸ ਕਰ ਜਿਸ ਵਕਤ ਕੋਈ ਨਸ਼ਾਗ੍ਰਸਤ ਪੇਸ਼ੈਂਟ ਹੁੰਦਾ, ਉਹ ਦਵਾਈ ਤੇ ਇੱਕ ਉਹਦਾ ਰੋਲ ਹੈ ਹੀ ਆ, ਪਰ ਉਹਦੇ ਨਾਲ ਉਹਨੂੰ ਮਾਨਸਿਕ ਤੌਰ ਤੇ ਤਿਆਰ ਕਰਨਾ ਕਿ ਇਸ ਇੱਲਤ ਨੂੰ ਉਹਨੇ ਛੱਡਣਾ, ਉਹਦੇ ਲਈ ਇੱਕ ਕਾਉਂਸਲਿੰਗ ਦੀ ਬਹੁਤ ਲੋੜ ਆ। ਔਰ ਇਹਨਾਂ ਦੇ ਜਿਹੜੇ ਟ੍ਰੇਨਡ ਕਾਉਂਸਲਰਸ ਵੀ ਮੇਰੇ ਖਿਆਲ ਇਸ ਸੈਂਟਰ ਦੇ ਵਿੱਚ ਮੌਜੂਦ ਨੇ, ਉਹ ਵੀ ਉਹਨਾਂ ਨੂੰ ਕਾਉਂਸਲਿੰਗ ਕਰਕੇ ਮੈਂਟਲੀ ਤੌਰ ਤੇ ਤਿਆਰ ਕਰਦੇ ਨੇ। ਔਰ ਅੱਜ ਮੈਂ ਅੱਗੇ ਵੀ ਕਿਹਾ, ਹੁਣ ਦੁਬਾਰਾ ਕਹਿਣਾ ਕਿ ਸਾਡੇ ਸਮਾਜ ਦੇ ਹਰ ਕਿੱਤੇ ਦੇ ਵਿੱਚ ਕਿਤੇ ਨਾ ਕਿਤੇ ਨਿਗਾਰ ਆਇਆ, ਔਰ ਜਿਸ ਵਕਤ ਉਹ ਨਿਗਾਰ ਆਇਆ, ਅੱਜ ਜਿਹੜਾ ਇਹ ਨਸ਼ੇ ਦਾ ਮਸਲਾ ਉਸ ਨਿਗਾਰ ਦਾ ਇੱਕ ਨਤੀਜਾ ਵਾ ਵੀ ਲੋਕਾਂ ਨੇ ਅਖਲਾਕੀ ਕਦਰਾਂ ਛੱਡਤੀਆਂ, ਲੋਕਾਂ ਨੇ ਅਸੂਲਾਂ ਵਾਲੀ ਜ਼ਿੰਦਗੀ ਛੱਡਤੀ, ਸਾਡੀ ਭਾਰਤ ਦੀ ਸੰਸਕ੍ਰਿਤੀ ਤਿਆਗ ਔਰ ਤਪੱਸਿਆ ਦੀ ਸੀ, ਉਹਦੇ ਤੋਂ ਆਪਾਂ ਪਰਾਂ ਹੋ ਗਏ। ਤੇ ਜਿਸ ਵਕਤ ਇਹ ਚੀਜ਼ਾਂ ਛੱਡੀਆਂ ਨੇ ਤੇ ਫਿਰ ਇਲਤਾਂ ਨੇ ਆਉਣਾ ਸੀ, ਤੇ ਨਸ਼ਾ ਉਹਨਾਂ ਵਿੱਚੋਂ ਇੱਕ ਇਲਤ ਜਿਹੜੀ ਆ ਸਾਹਮਣੇ ਆ ਗਈ ਆ। ਮੈਨੂੰ ਇਹ ਵੀ ਖੁਸ਼ੀ ਆ ਕਿ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ ਇੱਕ ਨਿਰਣਾਇਕ ਲੜਾਈ ਜਿਹੜੀ ਆ ਨਸ਼ਿਆਂ ਦੇ ਵਿਰੁੱਧ ਲੜ ਰਹੀ ਆ।
ਜਿੱਥੇ ਅੱਜ ਉਹਨਾਂ ਨੇ ਪੁਲਿਸ ਨੂੰ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਲਾਮਬੰਦ ਕੀਤਾ, ਉਹ ਉਹ ਜ਼ਰੂਰੀ ਆ, ਪਰ ਉਹਦੇ ਨਾਲ ਨਾਲ ਜਿੰਨਾ ਚਿਰ ਤੱਕ ਆਪਾਂ ਲੋਕਾਂ ਨੂੰ ਜਾਗਰਤ ਨਹੀਂ ਕਰਾਂਗੇ, ਆਮ ਰਾਏ ਨਹੀਂ ਬਣਾਵਾਂਗੇ, ਲੋਕਾਂ ਦੇ ਵਿੱਚ ਉਹ ਗੱਲ ਨਹੀਂ ਜਾਊਗੀ, ਓਨਾ ਚਿਰ ਤੱਕ ਇਹ ਲੜਾਈ ਜਿਹੜੀ ਆ ਉਹ ਜਿੱਤੀ ਨਹੀਂ ਜਾ ਸਕਦੀ। ਲੋਕਾਂ ਨੂੰ ਮਾਨਸਿਕ ਤੌਰ ਤੇ ਤਿਆਰ ਕਰਕੇ, ਆਮ ਰਾਏ ਬਣਾ ਕੇ ਇਸ ਇੱਲਤ ਦੇ ਵਿਰੁੱਧ ਖੜ੍ਹਾ ਵੀ ਕਰਨ ਦੀ ਜ਼ਰੂ- ਲੋੜ ਆ ਔਰ ਤਾਂ ਹੀ ਇਹ ਮਸਲਾ ਜਿਹੜਾ ਹੱਲ ਹੋਊਗਾ। ਸਰਕਾਰ ਨੇ ਕਈ ਇਹੋ ਜਿਹੇ ਕਦਮ ਵੀ ਚੁੱਕੇ ਨੇ, ਜਿਵੇਂ ਖੇਡਾਂ ਵਤਨ ਪੰਜਾਬ ਦੀਆਂ। ਉਹਦਾ ਮਕਸਦ ਕੀ ਸੀ? ਵੀ ਜਿੱਥੇ ਨੌਜਵਾਨੀ ਨੂੰ ਤੰਦਰੁਸਤੀ ਦੇਣੀ ਆ, ਉੱਥੇ ਨਾਲ ਨਾਲ ਬੱਚਿਆਂ ਨੂੰ ਬਲਾਕ ਲੈਵਲ ਤੋਂ ਲੈ ਕੇ ਸੂਬੇ ਲੈਵਲ ਤੱਕ ਖੇਡ ਮੈਦਾਨਾਂ 'ਚ ਲੈ ਕੇ ਜਾਣਾ, ਤਾਂ ਕਿ ਉਹਨਾਂ ਦੀ ਐਨਰਜੀ ਜਿਹੜੀ ਆ ਉਹ ਚੈਨਲਾਈਜ਼ ਹੋਵੇ। ਔਰ ਇਹ ਬਹੁਤ ਬਖੂਬੀ ਦੇ ਨਾਲ ਪਿਛਲੇ ਦੋ ਸਾਲਾਂ 'ਚੋਂ ਆਹ ਖੇਡਾਂ ਦਾ ਪ੍ਰੋਗਰਾਮ ਸਾਰੇ ਪੰਜਾਬ ਦੇ ਵਿੱਚ ਚੱਲਿਆ। ਇਸੇ ਤਰੀਕੇ ਦੇ ਨਾਲ ਮੈਂ ਸਮਝਦਾ ਵੀ ਸਰਕਾਰ ਨੂੰ ਹੋਰ ਉਪਰਾਲੇ ਕਰਨੇ ਚਾਹੀਦੇ ਨੇ, ਜਿੱਥੇ ਨੌਜਵਾਨਾਂ ਦੀ ਬੇਰੁਜ਼ਗਾਰੀ ਦਾ ਮਸਲਾ, ਉਹਨਾਂ ਨੂੰ ਸਵੈ ਰੋਜ਼ਗਾਰ ਦੇਣ ਦਾ ਮਸਲਾ, ਇਹ ਉਹ ਕਰਨ, ਤਾਂ ਕਿ ਬੱਚਿਆਂ ਨੂੰ, ਨੌਜਵਾਨਾਂ ਨੂੰ ਉਸ ਪਾਸੇ ਤੋਰਿਆ ਜਾਵੇ, ਤਾਂ ਕਿ ਉਹਨਾਂ ਦੀ ਜਿਹੜੀ ਫਰਸਟ੍ਰੇਸ਼ਨ ਹੈ ਉਹ ਇਹਨਾਂ ਚੀਜ਼ਾਂ ਵਿੱਚ ਮੈਨੀਫੈਸਟ ਨਾ ਹੋ ਕੇ ਚੰਗੇ ਥਾਵਾਂ ਤੇ ਲੱਗੇ। ਸੋ ਬਹੁਤ ਨਾ ਕਹਿੰਦਾ ਹੋਇਆ ਦਿਲ ਦੀਆਂ ਗਹਿਰਾਈਆਂ ਤੋਂ ਬੱਬਰ ਪਰਿਵਾਰ ਦਾ, ਡਾਕਟਰ ਰੁਪਿੰਦਰ ਜੀ ਦਾ, ਹਰਜੋਤ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਇੱਕ ਸਾਡੇ ਸ਼ਹਿਰ ਨੂੰ ਫ੍ਰੀ ਕੈਂਪ ਦੇ ਕੇ ਇੱਕ ਲੋਕਾਂ ਦੀ ਸੇਵਾ ਕਰਨ ਦੀ ਕੋਸ਼ਿਸ਼ ਕੀਤੀ ਆ। ਪਰਿਵਾਰ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ, ਇਹੋ ਹੀ ਆਸ ਉਮੀਦ ਰੱਖਦਾ।
ਛੱਬੀ ਅ, ਜੂਨ ਜੋ ਹੈ, ਅ, ਹਰ ਸਾਲ ਦੀ ਤਰ੍ਹਾਂ ਅਸੀਂ International Day Against Drug Abuse and Illicit Trafficking ਜੋ ਹੈ ਮਨਾ ਰਹੇ ਹਾਂ। ਅ, ਇਸ ਦਿਨ ਤੇ ਸਾਡਾ ਇੱਕ ਵਿਸ਼ੇਸ਼ ਉਪਰਾਲਾ ਹੁੰਦਾ ਹੈ ਕਿ ਅਸੀਂ ਡਰੱਗਸ ਦੇ ਅਗੇਂਸਟ ਅਵੇਅਰਨੈਸ ਜੋ ਹੈ ਰੇਜ਼ ਕਰੀਏ। ਅਵੇਅਰਨੈਸ ਰੇਜ਼ ਕਰਨ ਦੇ ਪਰਪਸ ਦੇ ਨਾਲ ਹੀ ਅਸੀਂ ਇੱਕ ਮੁਫਤ ਕੈਂਪ ਦਾ ਆਯੋਜਨ ਕੀਤਾ ਹੈ। ਇਸ ਕੈਂਪ ਦੇ ਵਿੱਚ ਅਸੀਂ ਮੁਫਤ ਸਲਾਹ, ਮੁਫਤ ਮੋਟੀਵੇਸ਼ਨਲ ਕਾਉਂਸਲਿੰਗ ਤੇ ਮੁਫਤ ਦਵਾਈਆਂ ਪ੍ਰੋਵਾਈਡ ਕਰ ਰਹੇ ਹਾਂ। ਬੇਸਿਕਲੀ ਜੋ ਅ, ਨਸ਼ਾ ਹੈ, ਕਿਉਂਕਿ ਪੰਜਾਬ ਵਿੱਚ ਬਹੁਤ ਵੱਧ ਗਿਆ ਹੈ, ਉਹਦੇ ਵਿੱਚ ਇੱਕ ਮੇਨ ਜੋ ਹੈ ਚਿੱਟੇ ਦਾ ਨਸ਼ਾ ਬਹੁਤ ਜ਼ਿਆਦਾ ਪੰਜਾਬ ਵਿੱਚ ਅੱਜਕੱਲ੍ਹ ਵੱਧ ਗਿਆ ਹੈ। ਇਹਦੇ ਵਿੱਚ ਓਵਰਡੋਜ਼ ਦੇ ਨਾਲ ਡੈਥਸ ਹੋਣਾ, ਫਿਰ ਆਈਵੀ ਯੂਜ਼ ਦੇ ਨਾਲ ਕਾਲਾ ਪੀਲੀਆ ਫੈਲਣਾ, ਇਸ ਤਰ੍ਹਾਂ ਦੀ ਬਿਮਾਰੀਆਂ ਦਾ, H I V, hepatitis B ਦੀ ਅ, ਵੀ ਅ, ਵਾਧਾ ਹੋ ਰਿਹਾ ਹੈ। ਤੇ ਇਹ ਇੱਕ ਅ, ਸਾਡਾ ਮੰਤਵ ਹੈ ਕਿ ਯੂਥ ਜੋ ਹੈ ਸਪੈਸ਼ਲੀ ਸਾਡਾ, ਉਹਨਾਂ ਨੂੰ ਪਤਾ ਲੱਗੇ ਕਿ ਇਹ ਇਹਨਾਂ ਤੋਂ ਨੁਕਸਾਨ ਕੀ ਹੁੰਦਾ ਹੈ, ਨਸ਼ੇ ਕਰਨ ਦਾ ਕੀ ਨੁਕਸਾਨ ਹੈ, ਨਸ਼ੇ ਅ, ਤੋਂ ਕਿਉਂ ਸਾਨੂੰ ਪਰਹੇਜ਼ ਕਰਨਾ ਚਾਹੀਦਾ ਹੈ ਤੇ ਉਹਦੇ ਨਾਲ ਅ, ਮਤਲਬ ਕਿ ਵੇਜ਼ ਕੀ ਹੈ, ਕਿਉਂਕਿ ਅ, ਲੋਕੀ ਜੋ ਹੈ ਘਰ ਬੈਠ ਕੇ ਸੋਚਦੇ ਹੈ ਕਿ ਇਹ ਸ਼ਾਇਦ ਇਸ ਤਰ੍ਹਾਂ ਦੀ ਐਡਿਕਸ਼ਨ ਇਸ ਤਰ੍ਹਾਂ ਦੀ ਸਾਨੂੰ ਹੋ ਗਈ ਹੈ ਕਿ ਇਹਦੇ ਚੋਂ ਬਾਹਰ ਨਹੀਂ ਨਿਕਲ ਪਾਵਾਂਗੇ, ਕੋਈ ਇਹਦੇ ਚੋਂ ਵੇ ਆਊਟ ਨਹੀਂ ਹੈ। ਤਾਂ we want to raise awareness ਕਿ ਇੱਕ ਤਾਂ ਨਸ਼ੇ ਕਰਨ ਦੇ ਨਾਲ ਨੁਕਸਾਨ ਕੀ ਹੈ ਤੇ ਦੂਜਾ ਇਹਦੇ ਤੋਂ ਵੇ ਆਊਟ ਹੈ। ਅਗਰ ਤੁਸੀਂ ਆਲਰੇਡੀ ਇਸ ਚੀਜ਼ ਤੇ ਅ, ਗ੍ਰਸਤ ਹੋ ਚੁੱਕੇ ਹੋ, ਤੁਸੀਂ ਆਲਰੇਡੀ ਐਡਿਕਟ ਹੋ ਚੁੱਕੇ ਹੋ, but still you can lead a healthy life by shunning these drugs. ਤੁਸੀਂ ਬਾਹਰ ਆ ਸਕਦੇ ਹੋ ਇਸ ਚੀਜ਼ ਤੋਂ ਤੇ ਉਹਦੇ ਵਾਸਤੇ ਤੁਹਾਨੂੰ ਇੱਕ ਸਾਈਕੈਟ੍ਰਿਸਟ ਕੰਸਲਟੇਸ਼ਨ ਦੀ ਰਿਕੁਆਇਰਮੈਂਟ ਹੈਗੀ ਹੈ, ਉਹ ਜ਼ਰੂਰ ਲਓ ਤੇ ਅ, ਆਪਣੇ ਆਪ ਨੂੰ ਕੁਝ ਰਿਕੁਆਇਰਡ ਟੈਸਟ ਹੈ, ਜਿਵੇਂ ਕਿ ਅਗਰ ਤੁਸੀਂ ਡਰੱਗਸ ਲੈਂਦੇ ਰਹੇ ਹੋ, ਇੰਜੈਕਟੇਬਲ ਡਰੱਗ ਯੂਜ਼ ਕਰਦੇ ਰਹੇ ਹੋ, ਤੇ ਆਪਣਾ ਕਾਲਾ ਪੀਲੀਆ ਦੀ ਜਾਂਚ ਜ਼ਰੂਰ ਕਰਵਾਓ, ਹੈਪੇਟਾਈਟਸ ਬੀ ਦੀ ਜਾਂਚ ਜ਼ਰੂਰ ਕਰਾਓ, ਇੱਕ ਐਚ I ਵੀ ਦੀ ਜਾਂਚ ਜ਼ਰੂਰ ਕਰਾਓ। ਤੇ ਇਹਨਾਂ ਚੀਜ਼ਾਂ ਦੀ ਜਾਂਚ ਕਰਵਾਉਣ ਤੋਂ ਬਾਅਦ ਅਗਰ ਤੁਹਾਨੂੰ ਖੁਦਾ ਨਾ ਖਾਸਤਾ ਕੋਈ ਬਿਮਾਰੀ ਪੋਜ਼ੀਟਿਵ ਆਉਂਦੀ ਹੈ, ਤੇ ਉਹਦਾ ਇਲਾਜ ਵੀ ਨਸ਼ੇ ਦੇ ਇਲਾਜ ਦੇ ਨਾਲ ਨਾਲ ਹੀ ਚੱਲਦਾ ਹੈ, ਤੇ ਉਹ ਅ, ਇੱਕ ਅਵੇਅਰਨੈਸ ਸਾਡੇ ਯੂਥ ਦੇ ਵਿੱਚ ਹੋਣੀ ਚਾਹੀਦੀ ਹੈ। ਪੇਰੈਂਟਸ ਨੂੰ ਮੈਂ ਰਿਕੁਐਸਟ ਕਰਾਂਗੀ ਕਿ ਅ, ਆਪਣੇ ਬੱਚਿਆਂ ਦੇ ਵਿੱਚ ਅਗਰ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਵੀ ਸਿੰਪਟਮ ਲੱਗਦਾ ਹੈ, ਜਿਵੇਂ ਕਿ ਟਾਈਮ ਟੂ ਟਾਈਮ ਅਸੀਂ ਵੀਡੀਓਜ਼ ਵੀ ਸ਼ੇਅਰ ਕਰਦੇ ਰਹਿੰਦੇ ਹਾਂ, ਅਗਰ ਤੁਹਾਨੂੰ ਲੱਗਦਾ ਕਿ ਤੁਹਾਡੇ ਬੱਚੇ ਦੇ ਵਿੱਚ ਰੀਸੈਂਟ ਬਿਹੇਵੀਅਰ ਚੇਂਜ ਹੈ, ਸਲੀਪ ਪੈਟਰਨ ਵਿੱਚ ਚੇਂਜ ਹੈ, ਇਰੀਟੇਬਿਲਿਟੀ ਵੱਧ ਰਹੀ ਹੈ, ਜਾਂ ਬੱਚਾ ਅ, ਤੁਹਾਨੂੰ ਲੱਗਦਾ ਕਿ ਅਨਐਕਸਪਲੇਨਡ ਮਨੀ ਸਪੈਂਡਿੰਗ ਕਰ ਰਿਹਾ ਹੈ, ਕੱਲਾ ਕੱਲਾ ਰਹਿਣ ਲੱਗ ਗਿਆ, ਸੋਸ਼ਲ ਆਈਸੋਲੇਸ਼ਨ ਹੈ, ਇਸ ਤਰ੍ਹਾਂ ਦੇ ਸਿੰਪਟਮਸ ਤੁਹਾਨੂੰ ਲੱਗਦੇ ਆ, ਤੇ ਹੋ ਸਕਦਾ ਕਿ ਤੁਹਾਡਾ ਬੱਚਾ ਵੀ ਜ- ਨਸ਼ੇ ਦਾ ਸ਼ਿਕਾਰ ਹੋ ਰਿਹਾ ਹੋਵੇ, ਤੇ ਉਸ ਬੱਚੇ ਨੂੰ ਤੁਸੀਂ ਲੈ ਕੇ ਆਓ। ਅਜਿਹੇ ਟੈਸਟ ਵੀ ਉਪਲਬਧ ਹਨ ਜਿਨ੍ਹਾਂ ਦੇ ਨਾਲ ਅਸੀਂ ਪਤਾ ਲਗਾ ਸਕਦੇ ਹਾਂ ਪਿਛਲੇ ਇੱਕ ਹਫਤੇ ਵਿੱਚ ਬੱਚੇ ਨੇ ਕੋਈ ਨਸ਼ਾ ਯੂਜ਼ ਕੀਤਾ ਹੈ ਕਿ ਨਹੀਂ, ਤੇ ਉਹ ਬੱਚੇ ਦੀ ਜਾਂਚ ਕੀਤੀ ਜਾ ਸਕਦੀ ਹੈ। So that is all I would like to say ਕਿ ਅ, ਨਸ਼ੇ ਦੇ ਵਾਸਤੇ ਹਰ ਪੇਰੈਂਟ ਨੂੰ, ਹਰ ਯੂਥ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਨਸ਼ਾ ਕੀ ਹੈ, ਨਸ਼ੇ ਤੇ ਦੁਰਵਰਤੋਂ ਕਰਨਾ ਕੀ ਨੁਕਸਾਨ ਨੇ ਤੇ ਨਸ਼ੇ ਨੂੰ ਕਿਵੇਂ ਛੱਡਿਆ ਜਾ ਸਕਦਾ। Thank you.
Doctor ਸਾਹਿਬ, ਦੱਸ ਦਿਓ, ਕਾਉਂਸਲਿੰਗ ਵਗੈਰਾ ਵੀ ਕੀਤੀ ਜਾਂਦੀ ਹੈ ਇੱਥੇ?
ਜੀ ਬਿਲਕੁਲ, ਅ, ਨਸ਼ੇ ਛੱਡਣ ਦੇ ਜੋ ਮੇਨ ਦੋ ਤਰੀਕੇ ਹੈ, ਇੱਕ ਫਾਰਮੇਕੋਥੈਰੇਪੀ, ਇੱਕ psychotherapy. Both go hand in hand. Pharmacotherapy ਔਰ ਸਾਈਕੋਥੈਰੇਪੀ ਦੋਨੋਂ ਹੀ ਸਾਡੇ ਸੈਂਟਰਸ ਤੇ ਅਵੇਲੇਬਲ ਹੈ। ਸਾਡੇ ਕੋਲ ਕਾਉਂਸਲਰ ਵੀ ਹੈਗੇ ਨੇ ਜੋ ਮੋਟੀਵੇਸ਼ਨਲ ਕਾਉਂਸਲਿੰਗ ਪ੍ਰੋਵਾਈਡ ਕਰਦੇ ਨੇ।
ਠੀਕ ਹੈ।